ਜੇ ਤੁਸੀਂ ਵਿਦੇਸ਼ ਦੇ ਵਿੱਚ ਰਹਿੰਦੇ ਹੋ ਔਰ ਤੁਹਾਡੇ ਬਜ਼ੁਰਗ ਪਿੱਛੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਇਕੱਲੇ ਨੇ, ਤਾਂ ਇਹ ਖਬਰ ਤੁਹਾਡੇ ਵਾਸਤੇ ਹੈ। ਮਾਮਲਾ ਹੈ ਮੁੱਲਾਪੁਰ ਦਾਖਾਂ ਦੇ ਪਿੰਡ ਬੜੈਚ ਦਾ, ਜਿੱਥੇ ਇੱਕ ਬਜ਼ੁਰਗ ਦੇ ਨਾਲ ਵਾਰਦਾਤ ਕੀਤੀ ਗਈ ਹੈ। ਲੁੱਟ ਖੋਹ ਦੀ ਇਹ ਵਾਰਦਾਤ ਹੋਈ ਹੈ। ਜਦੋਂ ਬਜ਼ੁਰਗ ਘਰ ਦੇ ਵਿੱਚ ਇਕੱਲਾ ਸੀ ਤਾਂ ਇੱਕ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦਾ ਹੈ। ਘਰ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਉਹ ਵਿਅਕਤੀ ਬਜ਼ੁਰਗ ਨੂੰ ਕਹਿੰਦਾ ਕਿ ਘਰ ਦੇ ਵਿੱਚ ਜਿਹੜੀ ਵੀ ਕੀਮਤੀ ਚੀਜ਼ ਪਈ ਹੈ ਉਹ ਮੇਰੇ ਹਵਾਲੇ ਕਰ ਦਿਓ। ਹਾਲਾਂਕਿ ਬਜ਼ੁਰਗ ਪਹਿਲਾਂ ਨਾ ਕਰਦਾ ਹੈ, ਉਹ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਵਿਅਕਤੀ ਤੇਜ਼ ਧਾਰ ਹਥਿਆਰ ਦਿਖਾ ਕੇ ਬਜ਼ੁਰਗ ਨੂੰ ਮਾਰਨ ਦੀ ਧਮਕੀ ਦਿੰਦਾ ਹੈ ਔਰ ਕਹਿੰਦਾ ਹੈ ਕਿ ਜੇਕਰ ਤੂੰ ਮੈਨੂੰ ਘਰ ਦੇ ਵਿੱਚ ਪਿਆ ਸਮਾਨ ਨਾ ਦਿੱਤਾ, ਪੈਸੇ ਨਾ ਦਿੱਤੇ, ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਹੱਥ ਦੇ ਵਿੱਚ ਉਹ ਇੱਕ ਛੁਰਾ ਵੀ ਲੈ ਕੇ ਆਉਂਦਾ ਹੈ, ਜਿਹੜਾ ਕਿ ਬਜ਼ੁਰਗ ਦੇ ਢਿੱਡ ਦੇ ਕੋਲ ਲਿਆ ਕੇ ਉਹ ਮਾਰਨ ਦੀ ਉਹਨੂੰ ਧਮਕੀ ਦਿੰਦਾ ਹੈ। ਔਰ ਬਾਅਦ ਦੇ ਵਿੱਚ ਬਜ਼ੁਰਗ ਘਰ ਦੇ ਅੰਦਰ ਜੋ ਅਲਮਾਰੀ ਦੇ ਵਿੱਚ ਤੀਹ ਹਜ਼ਾਰ ਰੁਪਏ ਪਏ ਹੁੰਦੇ ਨੇ, ਉਸ ਵਿਅਕਤੀ ਦੇ ਹਵਾਲੇ ਕਰ ਦਿੰਦਾ ਹੈ। ਔਰ ਇੰਨਾ ਹੀ ਨਹੀਂ, ਇਹ ਵਿਅਕਤੀ ਜਦੋਂ ਲੁੱਟ ਖੋਹ ਕਰ ਦਿੰਦਾ ਹੈ, ਜੋ ਪੈਸੇ ਲੈ ਲੈਂਦਾ ਹੈ, ਉਦੋਂ ਬਾਹਰੋਂ ਜਾਂਦੇ ਹੋਏ ਕੁੰਡਾ ਲਾ ਜਾਂਦਾ ਹੈ ਘਰ ਦਾ, ਤਾਂ ਜੋ ਇਹ ਵਿਅਕਤੀ ਜੋ ਬਜ਼ੁਰਗ ਹੈ ਉਹ ਬਾਹਰ ਨਾ ਆ ਸਕੇ, ਔਰ ਮੋਟਰਸਾਈਕਲ ਦੇ ਉੱਤੇ ਬਹਿ ਕੇ ਫਰਾਰ ਹੋ ਜਾਂਦਾ ਹੈ। ਤਾਂ ਇਹ ਅਕਸਰ ਹੁਣ ਵੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਘਰਾਂ ਦੇ ਵਿੱਚ ਬਜ਼ੁਰਗ ਇਕੱਲੇ ਰਹਿੰਦੇ ਨੇ, ਇਹ ਲੋਕ ਉਹਨਾਂ ਘਰਾਂ ਦੇ ਵਿੱਚ ਜਾ ਕੇ ਪਤਾ ਕਰਦੇ ਨੇ, ਆਸ-ਪਾਸ ਤੋਂ ਉਹਨਾਂ ਦੇ ਬਾਰੇ ਪਤਾ ਕਰਦੇ ਨੇ ਔਰ ਫਿਰ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਜੇਕਰ ਤੁਹਾਡੇ ਬਜ਼ੁਰਗ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਇਕੱਲੇ ਰਹਿ ਰਹੇ ਨੇ, ਤਾਂ ਉਹਨਾਂ ਨੂੰ ਕਹੋ ਕਿ ਅਣਜਾਣ ਵਿਅਕਤੀ ਨੂੰ ਨਾ ਘਰ ਦੇ ਅੰਦਰ ਵਾੜਨ ਔਰ ਆਪਣਾ ਧਿਆਨ ਰੱਖਣ, ਸੀਸੀਟੀਵੀ ਲਾ ਕੇ ਰੱਖਣ, ਤਾਂ ਜੋ ਇਹੋ ਜਿਹੀ ਲੁੱਟ ਖੋਹ ਦੀ ਵਾਰਦਾਤ ਤੋਂ ਬਚਿਆ ਜਾ ਸਕੇ, ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਹੁਣ ਲਗਾਤਾਰ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਤਸਵੀਰਾਂ ਸੀਸੀਟੀਵੀ ਵੇਖ ਰਹੇ ਹੋ, ਸਮਾਂ ਗਿਆਰਾਂ ਵੱਜ ਕੇ ਚਾਲੀ ਮਿੰਟ ਦਾ ਔਰ ਤਰੀਕ ਹੈ ਸਤਾਰਾਂ। ਦਰਵਾਜ਼ਾ ਕੋਈ ਬਾਹਰੋਂ ਖੜਕਾਉਂਦਾ ਹੈ, ਬਜ਼ੁਰਗ ਦਰਵਾਜ਼ਾ ਖੋਲ੍ਹਦਾ ਤਾਂ ਦੇਖਦਾ ਹੈ ਕਿ ਮੂੰਹ ਢੱਕਿਆ ਹੋਇਆ ਵਿਅਕਤੀ ਘਰ ਦੇ ਅੰਦਰ ਆ ਜਾਂਦਾ ਹੈ ਔਰ ਛੁਰਾ ਦਿਖਾ ਕੇ ਕਹਿੰਦਾ ਕਿ ਫਟਾਫਟ ਜੋ ਘਰ ਦੇ ਵਿੱਚ ਸਮਾਨ ਪਿਆ ਮੈਨੂੰ ਦੇ ਦੇ, ਔਰ ਘਰ ਦਾ ਕੁੰਡਾ ਜਿਹੜਾ ਉਹ ਅੰਦਰੋਂ ਦੀ ਬੰਦ ਕਰ ਦਿੰਦਾ ਹੈ। ਬਜ਼ੁਰਗ ਨੂੰ ਇਸ਼ਾਰੇ ਕਰਦਾ ਕਿ ਚਲੋ ਜਲਦੀ ਫਟਾਫਟ ਜੋ ਘਰ ਦੇ ਵਿੱਚ ਸਮਾਨ ਪਿਆ ਹੋਇਆ ਹੈ ਉਹ ਮੇਰੇ ਹਵਾਲੇ ਕਰ ਦਿਓ। ਹਾਲਾਂਕਿ ਬਜ਼ੁਰਗ ਨੂੰ ਸੁਣਦਾ ਵੀ ਨਹੀਂ ਪਿਆ, ਉੱਚਾ ਸੁਣਦਾ ਬਜ਼ੁਰਗ ਨੂੰ। ਬਜ਼ੁਰਗ ਉਹਨੂੰ ਪੁੱਛਦਾ ਵੀ ਹੈ, ਹੈ ਕੀ ਕਹਿ ਰਹੇ ਹੈ? ਤਾਂ ਉਹ ਕਹਿੰਦਾ ਕਿ ਘਰ ਦੇ ਵਿੱਚ ਜਿਹੜਾ ਵੀ ਸਮਾਨ ਪਿਆ ਹੋਇਆ ਹੈ ਉਹ ਮੇਰੇ ਹਵਾਲੇ ਕਰ ਦੇ, ਨਹੀਂ ਤਾਂ ਚਾਕੂ ਦਿਖਦਾ ਹੱਥ ਦੇ ਵਿੱਚ, ਆ ਛੁਰਾ ਦਿਖਦਾ, ਇਹ ਤੇਰੇ ਢਿੱਡ ਦੇ ਵਿੱਚ ਮਾਰ ਦੇਵਾਂਗਾ, ਤੈਨੂੰ ਜਾਨੋਂ ਮਾਰ ਦੇਵਾਂਗਾ। ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਬਜ਼ੁਰਗ ਨੂੰ। ਤਾਂ ਬਜ਼ੁਰਗ ਦੇਖੋ ਕਿਵੇਂ ਫੇਰ ਵੀ ਉਹਨੂੰ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਨਹੀਂ, ਇੱਥੇ ਘਰ ਦੇ ਵਿੱਚ ਕੁਝ ਨਹੀਂ ਪਿਆ ਹੋਇਆ, ਤੂੰ ਚਲਾ ਜਾ, ਮੇਰੇ ਕੋਲ ਤਾਂ ਕੁਝ ਨਹੀਂ, ਮੈਂ ਤਾਂ ਇਕੱਲਾ ਰਹਿੰਦਾ। ਪਰ ਇਸ ਚੋਰ ਦੇ ਵੱਲੋਂ ਇਸੀ ਚੀਜ਼ ਦਾ ਫਾਇਦਾ ਚੁੱਕਿਆ ਗਿਆ, ਕਿਉਂਕਿ ਉਹਨੂੰ ਪਤਾ ਸੀ ਕਿ ਬਜ਼ੁਰਗ ਘਰ ਦੇ ਵਿੱਚ ਇਕੱਲਾ ਹੈ ਤੇ ਇਕੱਲੇ ਨੂੰ ਵੇਖ ਕੇ ਮੈਂ ਵਾਰਦਾਤ ਨੂੰ ਅੰਜਾਮ ਦੇ ਦੇਵਾਂ। ਤਾਂ ਬਜ਼ੁਰਗ ਦੇ ਨਾਲ ਖੜਾ ਹੋ ਕੇ ਉਹ ਗੱਲਾਂ ਕਰਦਾ, ਉਹਨੂੰ ਪੁੱਛਦਾ ਕਿ ਘਰ ਦੇ ਵਿੱਚ ਜੋ ਜੋ ਚੀਜ਼ਾਂ ਪਈਆਂ ਹੋਈਆਂ ਨੇ, ਕੀਮਤੀ ਜੋ ਚੀਜ਼ਾਂ ਪਈਆਂ ਨੇ, ਉਹ ਸਾਰੀਆਂ ਮੇਰੇ ਹਵਾਲੇ ਕਰ ਦੇ। ਪਰ ਬਜ਼ੁਰਗ ਦੀ ਉਸ ਦੇ ਵੱਲੋਂ ਇੱਕ ਨਹੀਂ ਸੁਣੀ ਜਾਂਦੀ ਔਰ ਦੇਖੋ ਇਸ਼ਾਰਾ ਕਰਕੇ ਉਹਨੂੰ ਮਾਰਨ ਦੀ ਧਮਕੀ ਦਿੰਦਾ, ਕਹਿੰਦਾ ਕਿ ਆ ਜਿਹੜਾ ਚਾਕੂ ਹੈ, ਜੋ ਛੁਰਾ ਹੈ, ਉਹ ਤੇਰੇ ਢਿੱਡ ਦੇ ਵਿੱਚ ਮਾਰ ਦੇਵਾਂਗਾ, ਔਰ ਢਿੱਡ ਦੇ ਕੋਲ ਤੱਕ ਲੈ ਕੇ ਆਉਂਦਾ ਹੈ। ਤਾਂ ਕਹਿੰਦਾ ਕਿ ਜਲਦੀ ਜੋ ਘਰ ਦੇ ਵਿੱਚ ਸਮਾਨ ਪਿਆ ਉਹ ਮੇਰੇ ਹਵਾਲੇ ਕਰ ਦੇ। ਬਜ਼ੁਰਗ ਵਿਚਾਰਾ ਡਰਦਾ ਹੋਇਆ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਹੈ ਕਿ ਘਰ ਦੇ ਵਿੱਚ ਜਿਹੜਾ ਬੱਚਿਆਂ ਨੇ ਕੁਝ ਉਹਨੂੰ ਪੈਸੇ ਭੇਜੇ ਹੋਣਗੇ ਉਹਦੇ ਖਰਚੇ ਵਾਸਤੇ, ਤਾਂ ਉਹ ਪੈਸੇ ਜਿਹੜਾ ਉਹ ਲਿਆ ਕੇ ਇਹਨੂੰ ਦੇਣ ਦੀ ਹੁਣ ਉਹ ਸੋਚ ਰਿਹਾ ਹੈ ਔਰ ਧੱਕਾ ਤੱਕ ਜਿਹੜਾ ਹੈ ਇਸ ਦੇ ਵੱਲੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਜ਼ੁਰਗ ਕੋਸ਼ਿਸ਼ ਕਰਦਾ ਕਿ ਮੈਂ ਘਰ ਦੇ ਵਿੱਚੋਂ ਬਾਹਰ ਚਲਾ ਜਾਵਾਂ, ਪਰ ਉਹ ਲਗਾਤਾਰ ਧੱਕੇ ਮਾਰਦਾ ਹੈ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ ਔਰ ਚਾਕੂ ਜੋ ਹੈ ਉਹਦੇ ਢਿੱਡ ਦੇ ਕੋਲ ਬਾਰ-ਬਾਰ ਲਿਆ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਮੂੰਹ ਢੱਕਿਆ ਹੋਇਆ ਹੈ, ਲੋਈ ਜਿਹੜੀ ਹੈ ਇਹਨੇ ਆਪਣੇ ਉੱਪਰ ਲਿੱਤੀ ਹੋਈ ਹੈ ਤਾਂ ਜੋ ਇਹਦੀ ਸ਼ਕਲ ਪਛਾਣੀ ਨਾ ਜਾ ਸਕੇ। ਹਾਲਾਂਕਿ ਘਰ ਦੇ ਵਿੱਚ ਸੀਸੀਟੀਵੀ ਲੱਗੇ ਹੋਏ ਸੀ ਤਾਂ ਇਹ ਸਾਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਜ਼ਰੂਰ ਹੋ ਗਈ ਹੈ। ਔਰ ਲਗਾਤਾਰ ਬਜ਼ੁਰਗ ਨੂੰ ਧੱਕੇ ਮਾਰਦਾ ਹੈ, ਧੱਕੇ ਮਾਰ ਕੇ ਉਹਨੂੰ ਕਹਿੰਦਾ ਕਿ ਘਰ ਦੇ ਵਿੱਚ ਜੋ ਸਮਾਨ ਪਿਆ ਹੋਇਆ ਹੈ ਉਹ ਤੂੰ ਲਿਆ ਕੇ ਮੇਰੇ ਹਵਾਲੇ ਕਰ ਦੇ। ਬਜ਼ੁਰਗ ਇਹੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਂ ਆਪਣੀ ਜਾਨ ਬਚਾ ਲਵਾਂ ਔਰ ਕਹਿ ਦੇਵਾਂ ਕਿ ਘਰ ਦੇ ਵਿੱਚ ਕੁਝ ਨਹੀਂ ਪਿਆ ਹੋਇਆ, ਕਿਉਂਕਿ ਤੀਹ ਹਜ਼ਾਰ ਰੁਪਇਆ ਇਹਨੇ ਆਪਣੇ ਬਜ਼ੁਰਗ ਨੇ ਘਰ ਦੇ ਗੁਜ਼ਾਰੇ ਵਾਸਤੇ ਰੱਖਿਆ ਹੋਇਆ ਸੀ। ਪਰ ਇਸ ਵਿਅਕਤੀ ਦੇ ਵੱਲੋਂ ਇੱਕ ਨਾ ਸੁਣੀ ਗਈ ਔਰ ਇਸ ਦੇ ਵੱਲੋਂ ਉਸ ਨੂੰ ਧਮਕਾ ਧਮਕਾ ਕੇ ਉਸ ਦੇ ਘਰ ਦੇ ਵਿੱਚੋਂ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਇਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਾਂ ਦੇਖੋ ਬਜ਼ੁਰਗ ਹੁਣ ਅਲਮਾਰੀ ਦੇ ਵਿੱਚੋਂ ਜੋ ਪੈਸੇ ਉਹਨੇ ਰੱਖੇ ਹੋਏ ਸੀ ਸਾਂਭ ਕੇ, ਉਹ ਕੱਢ ਕੇ ਹੁਣ ਉਸ ਦੇ ਹਵਾਲੇ ਕਰਦਾ। ਤਾਂ ਇਹ ਜੋ ਮਾਮਲਾ ਹੈ ਪੂਰਾ, ਇਹ ਮੁੱਲਾਪੁਰ ਦਾਖਾਂ ਦੇ ਪਿੰਡ ਬੜੈਚ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਪੁਲਿਸ ਨੂੰ ਸ਼ਿਕਾਇਤ ਤਾਂ ਜ਼ਰੂਰ ਦੇ ਦਿੱਤੀ ਗਈ ਹੈ ਔਰ ਜਿਹੜੇ ਬਜ਼ੁਰਗ ਨਜ਼ਰ ਆ ਰਹੇ ਨੇ, ਇਹਨਾਂ ਬਜ਼ੁਰਗਾਂ ਦੇ ਵੱਲੋਂ ਜੋ ਹੈ ਉਹ ਸ਼ਿਕਾਇਤ ਦਿੱਤੀ ਗਈ ਹੈ। ਤਾਂ ਇਕੱਲੇ ਇਹ ਬਜ਼ੁਰਗ ਘਰ ਦੇ ਵਿੱਚ ਰਹਿੰਦੇ ਸੀ, ਪਿੱਛੇ ਜੋ ਮੁੰਡੇ ਨੇ ਉਹ ਤਾਂ ਵਿਦੇਸ਼ ਗਏ ਹੋਏ ਨੇ। ਤਾਂ ਬਜ਼ੁਰਗ ਦੇਖੋ ਆਪਣਾ ਜੋ ਸਮਾਨ ਹੈ ਉਹ ਕੱਢਦਾ ਔਰ ਕੱਢ ਕੇ ਉਹਦੇ ਹੱਥ ਦੇ ਵਿੱਚ ਉਹ ਪੈਸੇ ਫੜਾ ਦਿੰਦਾ ਕਿ ਬਈ ਮੇਰੇ ਕੋਲ ਤਾਂ ਇੰਨਾ ਕੀ ਪੈਸਾ ਜਿਹੜਾ ਹੈ ਉਹ ਮੈਂ ਘਰ ਦੇ ਵਿੱਚ ਆਪਣੇ ਵਾਸਤੇ ਰੱਖਿਆ ਹੋਇਆ ਸੀ ਔਰ ਮੇਰੇ ਕੋਲ ਤਾਂ ਇੰਨਾ ਕੁਛ ਹੀ ਹੈ। ਤਾਂ ਆਹ ਵਿਅਕਤੀ ਉਹ ਪੈਸੇ ਲੈ ਕੇ ਚਾਕੂ ਦੇ ਨੋਕ ਦੇ ਉੱਤੇ ਚਾਕੂ ਦਿਖਾ ਕੇ ਉਹਨੂੰ ਡਰਾਉਂਦਾ, ਧਮਕਾਉਂਦਾ ਔਰ ਫਿਰ ਉੱਥੋਂ ਦੀ ਇਹ ਵਾਰਦਾਤ ਕਰਕੇ ਫਰਾਰ ਹੋ ਜਾਂਦਾ। ਔਰ ਇੰਨਾ ਹੀ ਨਹੀਂ, ਜਾਂਦੇ ਜਾਂਦੇ ਘਰ ਦਾ ਜੋ ਦਰਵਾਜ਼ਾ ਉਹ ਬਾਹਰੋਂ ਬੰਦ ਕਰ ਜਾਂਦਾ ਹੈ ਔਰ ਜੋ ਵਿਅਕਤੀ, ਜੋ ਬਜ਼ੁਰਗ ਹੈ, ਉਹ ਘਰ ਦੇ ਅੰਦਰ ਹੀ ਵਿਚਾਰਾ ਰਹਿ ਜਾਂਦਾ ਹੈ।